3300 ਰੁਪਏ ਦਾ ਰੇਟ ਲੱਗਾ ਵਾ ਤੇ ਕੱਤੀੇ ਸ਼ੁਰੂਆਤ ਅੱਗੇ ਵੇਖੋ ਕੀ ਹੁੰਦਾ ਹੈ ਅੱਜ ਜੋ ਰੇਟ ਵਿਗਿਆ ਉਹ 3300 ਰੁਪਏ ਲੱਗਾ ਵਾ ਜੋ ਕਿ ਪਿਛਲੇ ਸਾਲ ਨਾਲੋਂ 6-700 ਰੁਪਏ ਕੁਇੰਟੋ ਪਿੱਛੇ ਘਟਿਆ ਅੱਜ ਇਹ ਰੇਟ 3300 ਰੁਪਏ ਲੱਗਾ ਜੋ ਕਿਸੇ ਨੇ ਸਾਲ ਤੋਂ ਲਗਭਗ 4-500 ਰੁਪਏ ਘਟਾ ਜੀ ਤੇ ਚਲੋ ਜਿੱਦਾਂ ਸਾਰਿਆਂ ਦੇ ਨਾਲ ਹੀ ਇਹ ਜਿੱਚ 11 21 1509 1699 ਵੈਰਾਈਟੀ ਆ ਇੱਕ ਸਪੋਰਟ ਹੁੰਦੀ ਆ ਫਾਈਨ ਕੁਆਲਟੀ ਦਾ ਇਹ ਚਾੜ ਹੁੰਦਾ ਐਕਸਪੋਰਟ ਹੁੰਦਾ ਤਾਂ ਉਹਦੇ ਚ ਐਕਸਪੋਰਟ ਪਾਲਿਸੀ ਐਸੀ ਬਣਾ ਦਿੱਤੀ ਗਈ ਹੈ ਜਿਹਦੇ ਕਰਕੇ ਵਪਾਰੀ ਖਰੀਦ ਨਹੀਂ ਰਿਆ ਇਸ ਕਰਕੇ ਇੱਥੇ ਜਿੰਨੀ ਫਸਲ ਆਵੇ ਸੂਬੇ ਆਵੇ ਤੇ ਕਿਤੇ ਦਾਨਾ ਚੁੱਕਿਆ ਜਾਵੇ ਵੀ ਟਾਈਮ ਨਾਲ ਪਲਾ ਕੇ ਘਰ ਜਾਣ ਪਿਆਰਤੀ ਵੀ ਬਚਾ ਰਵੇ ਤੇ ਲੇਬਰ ਵੀ ਬਚ ਕੇ ਰਹਿਣ। ਪਰ ਰੇਟ ਦਾ 31 ਰੁਪਏ ਲੱਗਾ। ਮਾਦਾ ਕਿ ਘਟਿਆ ਇਸ ਸਾਲ। ਪਿਛਲੇ ਸਾਲ ਨਾਲੋਂ 7-8 ਰੁਪਏ ਤੱਕ। ਪਰ ਫਿਰ ਵੀ ਸੰਤੁਸ਼ਟੀ ਹੈ। ਨਹੀਂ ਵਧੀਆ ਜੀ ਕੋਈ ਨਹੀਂ। ਬਿਲਕੁਲ ਨਹੀਂ ਉਹਨਾਂ ਨੇ ਗੱਲ ਨਾਲ ਸਹਿਮਤ ਆ ਆਪਣੀ ਵੱਲੋਂ ਪੂਰੀ ਫਸਲ ਪਕਾ ਕੇ ਲਿਆਉਣ ਲਿਆ ਰਹੇ ਆ ਪੂਰੀ ਹੁਣ ਕਿਉਂਕਿ ਦਾ ਸੀਜ਼ਨ ਇਹ ਪੱਕ ਚੁੱਕੀ ਆ ਫਸਲ 1500 ਨੂੰ ਪੱਕ ਗਈ ਆ ਪਲਮਣ ਅਜੇ ਕੱਚੀ ਆ ਹਰੀ ਆ ਉਹ ਨਹੀਂ ਅਜੇ ਵਿਡਵਾ ਰਹੇ ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦੇ ਜਰੀਏ ਸੀਜ਼ਨ ਆ ਗਿਆ ਤੇ ਸ਼ੁਰੂਆਤ ਕੀਤੀ ਗਈ ਆ ਬਾਬਾ ਜੀ ਦਾ ਔਟਾਸਰਾ ਲੈ ਕੇ ਅਰਦਾਸ ਕੀਤੀ ਏ ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਜਰਾਏ ਬਾਸਮਤੀ ਦੀ ਅੱਜ ਦੇਰੀਏ ਸ਼ੁਰੂਆਤ ਕੀਤੀ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬਾਸਮਤੀ ਜਰੀਏ ਮੰਡੀ ਦੇ ਵਿੱਚ ਪਹੁੰਚ ਚੁੱਕੀ ਏ ਆਰਤੀ ਅਤੇ ਕਿਸਾਨ ਵੀਰਾਂ ਵੱਲੋਂ ਤੇ ਜਿਹੜੇ ਪੱਲੇਦਾਰ ਨੇ ਲੇਬਰ ਹੈ ਉਹਨਾਂ ਵੱਲੋਂ ਜਿਹੜੀ ਇਹ ਅਰਦਾਸ ਕਰਕੇ ਬੇਨਤੀ ਕਰਕੇ ਸ਼ੁਰੂਆਤ ਕੀਤੀ ਗਈ ਏ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਮਾਰਕੀਟ ਕਮੇਟੀ ਵੱਲੋਂ ਤੇ ਜਿਹੜੇ ਕਿਸਾਨ ਆ ਰਹੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਕੋਈ ਆਂਦੀ ਪੀ ਆਪਾਂ ਗੱਲਬਾਤ ਕਰਾਂਗੇ ਪਹਿਲਾਂ ਗੱਲਬਾਤ ਕਰਾਂਗੇ ਜਿਹੜੇ ਇੱਥੂ ਦੇ ਆਰਤੀਏ ਨੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ ਮਤੇਜ ਸਿੰਘ ਦਾ ਬਰਦਰ ਮੇਰੀ ਆਖਿਆ ਜੀ ਤੇ ਅੱਜ ਅਸੀਂ ਸ਼ੁਰੂਆਤ ਕੀਤੀ ਆ ਪਹਿਲਾ ਦਿਨ ਆ ਇਹ ਰਹੀ ਆ 1509 ਵਿੱਚ ਅੱਜ ਜੀ 3100 ਰੁਪਏ ਦਾ ਰੇਟ ਲੱਗਾ ਵਾ ਜੀ ਤੇ ਕਰਤੀਏ ਸ਼ੁਰੂਆਤ ਅੱਗੇ ਵੇਖੋ ਕੀ ਹੁੰਦਾ ਜੀ ਸੋ ਰੇਟ ਕਿਦਾਂ ਲੱਗਦਾ ਜੀ ਰੇਟ ਤੁਹਾਨੂੰ ਵਧੀਆ ਲੱਗਿਆ ਵੇਖੋ ਜੀ ਪਿਛਲੇ ਸਾਲ ਨਾਲੋਂ ਉਹਦੇ ਘਟਿਆ ਜੀ ਤੇ ਬਾਕੀ ਹੁਣ ਅੱਗੇ ਅੱਗੇ ਸ਼ਾਇਦ ਵਧੂਗਾ ਰੇਟ ਦਾ ਐਕਸਪੋਰਟ ਪਾਰਟੀ ਦਾ ਖੜਿਆ ਪਿਆਵਾ ਚੱਕਰ ਉਹਦਾ ਹੈਗਾ ਵਾ ਜੇ ਉਹ ਠੀਕ ਹੋ ਗਿਆ ਤੇ ਰੇਟ ਵਧੂਗਾ ਅਜੇ ਤੇ ਰੇਟ 3500 ਰੁਪਏ ਲੱਗਾ ਜੋ ਪਿਛਲੇ ਸਾਲ ਤੋਂ ਲਗਭਗ 4500 ਰੁਪਏ ਘਟਾ ਜੀ ਤੇ ਚਲੋ ਜਿੱਦਾਂ ਸਾਰਿਆਂ ਦੇ ਨਾਲ ਹੀ ਹੈ ਜੀ ਸੋ ਮਾਰਕੀਟ ਕਮੇਟੀ ਦੇ ਕਿਦਾਂ ਦੇ ਇੰਤਜ਼ਾਮ ਨੇ ਸਾਫ ਸਫਾਈ ਦੇ ਜਾਂ ਪਾਣੀ ਦੇ ਕਿੱਦਾਂ ਦੇ ਇੰਤਜ਼ਾਮ ਲੱਗੇ ਤੁਹਾਨੂੰ ਇਸ ਵਾਰ ਦੇਖੋ ਜੀ ਮਾਰਕੀਟ ਕਮੇਟੀ ਦੇ ਬਾਰੇ ਤੇ ਠੀਕ ਆ ਮਾਰਕੀਟ ਕਮੇਟੀ ਨੇ ਪੱਕਾ ਖੜਾ ਦਿੱਤਾ ਲਾਈਟ ਦਾ ਪ੍ਰਬੰਧ ਕੀਤਾ ਵਾ ਸਾਰਾ ਕੁਝ ਤੇ ਉਹ ਉਹਨਾਂ ਦਾ ਸਜਾ ਪ੍ਰਬੰਧ ਹੀ ਹੁੰਦਾ ਟਾਈਮ ਨਾਲ ਆਣ ਕੇ ਉਹ ਆਪਣਾ ਰਿਕਾਰਡ ਚ ਅਨਲਗ ਕਰ ਲੈਂਦੇ ਆ ਜੀ ਤੇ ਠੀਕ ਆ ਮਾਰਕੀਟ ਕਮੇਟੀ ਵੱਲੋਂ ਕੋਈ ਤਰ੍ਹਾਂ ਕਿਸੇ ਦਾ ਨਹੀਂ ਦਿੱਕਤ ਨਹੀਂ ਆਉਦੀ ਸਾਡੇ ਵਗਰასਾ ਠੀਕ ਹੈ ਸੋ ਬਾਸਮਤੀ ਦੀ ਸ਼ੁਰੂਆਤ ਹੋ ਚੁੱਕੀ ਉਸ ਤੋਂ ਬਾਅਦ ਜਿਹੜੀ ਪਰਮਾਲਾ ਦੂਸਰਾ ਝੋਨਾ ਹੈ ਉਹ ਕਿਦੋਂ ਤੋਂ ਸ਼ੁਰੂਆਤ ਹੋਣੀ ਜੀ 1 ਜਨਵਰੀ ਤੋਂ ਸਰਕਾਰੀ ਖਰੀਦ ਸਟਾਰਟ ਹੋ ਰਹੀ ਹੈ ਪਰਮਣ ਦੀ ਪਰਮਣ ਮਣਾਉਣੀ ਸ਼ੁਰੂ ਹੋ ਜੂਗੀ ਅਜੇ ਤੇ 1509 ਹੀ ਆਉਣੀਆਂ ਬਾਸਮਤੀ ਹੋਣੀਆਂ ਤੇ ਸਰਕਾਰ ਵੱਲੋਂ ਪ੍ਰਬੰਧ ਹੈਗੇ ਆ ਕਿ ਸਰਕਾਰ ਪੂਰਾ ਜੋਰਸ਼ੋਰ ਨਾਲ ਕਹਿ ਰਹੀ ਹੈ ਕਿ ਅਸੀਂ 1500 ਪਰਮਣ ਚੁੱਕਾਂਗੇ ਤੇ ਵੇਖੋ ਜਿਦਵਾਉਂਗੀ ਉਹਦਾ ਉਹਨੂੰ ਕਹ ਦੱਸ ਸਕਦੇ ਆ ਕਿ ਉਹਦਾ ਹਾਲੰਦਾ ਜਾਂ ਕੀ ਹੁੰਦਾ ਕਿਵੇਂ ਸੋ ਕਿਸਾਨ ਵੀਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਕਿਸਾਨ ਵੀਰਾਂ ਨੂੰ ਸਾਡੀ ਇਹੋ ਬੇਨਤੀ ਆ ਕਿ ਜਿਹੜੀ ਫਸਲ ਮਲਦੀ ਦੇ ਵਿੱਚ ਸੁੱਕੀ ਲੈ ਕੇ ਆਇਓ ਖਾਸ ਕਰਕੇ ਪਰਮਨ ਸਾਰਾ ਮਾਚਵਾਦ ਨਾਲ ਲੈ ਆਇਓ ਨਹੀਂ ਤੇ ਤੁਸੀਂ ਵੀ ਰੋਲੋਗੇ ਸਾਨੂੰ ਵੀ ਰੋਲੋਗੇ ਇਸ ਕਰਕੇ ਇੱਥੇ ਜੰਨੀ ਫਸਲ ਆਵੇ ਸੁੱਕੀ ਆਵੇ ਤੇ ਇੱਕ ਇੱਕ ਦਾਣਾ ਚੁਪਿਆ ਜਾਵੇ ਵੀ ਟਾਈਮ ਨਾਲ ਪਲਾ ਕੇ ਘਰ ਜਾਣ ਤੇ ਆਰਥੀ ਵੀ ਬਚਾ ਰਵੇ ਤੇ ਲੇਬਰ ਵੀ ਬਚੀ ਰਹੇ ਸੋ ਅੱਜ ਫਿਰ ਅਸ਼ਾ ਸ਼ਰਵਾਤ ਕੀਤੀ ਗਈ ਹੈ ਪਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਹੈ ਜੀ ਬਿਲਕੁਲ ਜੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਹ ਪਰਮਾਤਮਾ ਦਾ ਓਟ ਆਸਰਾ ਲੈ ਕੇ ਸੀਜ਼ਨ ਦੀ ਸ਼ੁਰੂਆਤ ਕੀਤੀ ਆ ਪਰ ਵਾਹਿਗੁਰੂ ਅਗੇ ਅਰਦਾਸ ਕਰਦੇ ਆ ਕਿ ਸਾਰੇ ਸੁੱਕੀ ਸੰਧੀ ਆਪੋ ਆਪਣੇ ਜਿਹੜਾ ਜਿਹੜੀ ਕਿਸੇ ਦੀ ਡਿਊਟੀ ਇੱਥੇ ਲੱਗੀ ਹੈ ਜਿਹੜਾ ਲੇਬਰ ਵਾਲਾ ਕੋਈ ਆੜਤੀਆ ਕੋਈ ਕਿਸਾਨ ਆ ਸੁੱਕੀ ਸੰਧੀ ਸਾਰਾ ਕੁਝ ਨਰੇੜ ਕੇ ਆਪੋ ਆਪਣੇ ਘਰ ਚ ਜਾਵੇ ਕੁਝ ਕਮਾਈ ਕਰਕੇ ਜਾਵੇ ਜੀ ਸੋ ਕਿਸਾਨ ਵੀਰ ਵੀ ਇੱਥੇ ਪਹੁੰਚਣੇ ਪਾਉਣ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਮਨਜੀਤ ਸਿੰਘ ਹੈ ਪਿੰ ਅੱਜ ਇਹ ਦੇਣਾ 1509 ਲੈ ਕੇ ਆਏ ਆ ਕਿਉਂਕਿ ਸ਼ੁਰੂਆਤ ਕੀਤੀ ਹੈ ਮੰਡੀਰੀਆ ਸ਼ੁਰੂਆਤ ਦਾ ਦੇਣਾ ਜੀ ਅੱਜ ਜੋ ਰੇਟ ਵਿਗਿਆ ਉਹ 3100 ਰੁਪਏ ਲੱਗਾ ਹੋਇਆ ਜੋ ਕਿ ਪਿਛਲੇ ਸਾਲ ਨਾਲੋਂ 6-700 ਰੁਪਏ ਕੁਇੰਟ ਤੋਂ ਪਿੱਛੇ ਘਟਿਆ ਸੈਂਟਰ ਸਰਕਾਰ ਦੀਆਂ ਨੀਤੀਆਂ ਐਕਸਪੋਰਟ ਨੀਤੀਆਂ ਦੇ ਗਲਤ ਨੀਤੀਆਂ ਹੋਣ ਕਰਕੇ ਕਿਸਾਨ ਦਾ ਰੇਟ ਹੈ ਮੰਡੀ ਦੇ ਵਿੱਚ ਘਟ ਲੱਗ ਰਿਹਾ ਸਰਕਾਰ ਨੂੰ ਚਾਹੀਦਾ ਸੈਂਟਰ ਸਰਕਾਰ ਦੇ ਹੱਥ ਆਏ ਇੱਕ ਐਕਸਪੋਰਟ ਪਾਲਿਸੀ ਨੂੰ ਠੀਕ ਕਰੇ ਕਿਉਂਕਿ ਇਹ ਜੋ ਬਾਸਮਤੀ ਆ ਇਹ ਚ 112115091699 ਵੈਰਾਈਟੀ ਆ ਇੱਕ ਐਕਸਪੋਰਟ ਹੁੰਦੀ ਆ ਫਾਈਨ ਕੁਆਲਟੀ ਦਾ ਇਹਦਾ ਚੌੜ ਹੁੰਦਾ ਐਕਸਪੋਰਟ ਹੁੰਦਾ ਤਾਂ ਉਹਦੇ ਚ ਐਕਸਪੋਰਟ ਪਾਲਿਸੀ ਐਸੀ ਬਣਾ ਦਿੱਤੀ ਗਈ ਆ ਜਿਹਦੇ ਕਰਕੇ ਵਪਾਰੀ ਖਰੀਦ ਨਹੀਂ ਰਿਆ ਵਪਾਰੀ ਘੱਟ ਰੇਟ ਤੇ ਖਰੀਦਦਾ ਜਿਸ ਨਾਲ ਕਿ ਕਿਸਾਨ ਨੂੰ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਗੇ ਖੇਤੀ ਦੀਆਂ ਲਾਗਤਾਂ ਬੜੀਆਂ ਵਧਦੀਆਂ ਜਾ ਰਹੀਆਂ ਹੁਣ ਕਿਸਾਨ ਦੀ ਅਗੇ ਮੰਡੀ ਦੇ ਵਿੱਚ ਫਸਲ ਪਿਛਲੇ ਸਾਲ ਨਾਲੋਂ ਵੀ ਘੱਟ ਵਿਕੇਗੀ ਲਾਗਤ ਵਾਰੀ ਕਿਸਾਨ ਕਿੱਥੇ ਜਾਏਗਾ ਸੈਂਟਰ ਸਰਕਾਰ ਨੂੰ ਬੇਨਤੀ ਆ ਅਪੀਲ ਆ ਕਿ ਇਸ ਗੱਲ ਦਾ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਜੋ ਮੰਡੀ ਦੇ ਵਿੱਚ ਕਿਸਾਨਾਂ ਨੂੰ ਸਹੀ ਰੇਟ ਮਿਲ ਸਕੇ। ਸੋ ਕੀ ਕਿਸਾਨਾਂ ਨੂੰ ਹੋਰ ਕੀ ਬੇਨਤੀ ਕਰਨਾ ਚਾਹੁੰਦੇ ਹੋ? ਭਾਈ ਸਾਹਿਬ ਨੇ ਕਿਹਾ ਕਿ ਜੇ ਜਿਹੜੀ ਫਸਲ ਜਿਹੜੀ ਸੁੱਕੀ ਲੈ ਕੇ ਆਓ ਤਾਂ ਕਿ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਤੁਹਾਨੂੰ ਸਾਹਮਣਾ ਨਾ ਕਰਨਾ ਪਵੇ। ਬਿਲਕੁਲ ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਆਂ। ਆਪਣੀ ਵੱਲੋਂ ਪੂਰੀ ਫਸਲ ਪਕਾ ਕੇ ਲਿਆਉਣ ਲਿਆ ਰਹੇ ਆਂ। ਪੂਰੀ ਹੁਣ ਕਿਉਂਕਿ ਦਾ ਸੀਜ਼ਨ ਇਹ ਪੱਕ ਚੁੱਕੀ ਆ ਫਸਲ 1500 ਨੂੰ ਪੱਕ ਗਈ ਆ। ਪਲਮਨ ਅਜੇ ਕੱਚੀ ਆ, ਹਰੀ ਆ। ਉਹ ਨਹੀਂ ਅਜੇ ਵਿਡਵਾ ਰਹੇ। ਨਾਲੇ ਉਹਦੀ ਅਜੇ ਸਰਕਾਰੀ ਖਰੀਦ ਵੀ ਕਿਉਂਕਿ ਉਹਦੀ ਐਮਐਸ ਦੱਸ ਰਹੇ ਕਿ 1 ਅਕਤੂਬਰ ਤੋਂ ਸ਼ੁਰੂ ਹੋਣੀ ਆ ਉਹਨੂੰ 1 ਅਕਤੂਬਰ ਤੋਂ ਬਾਅਦ ਹੀ ਵੜਾਵਾਂਗੇ ਪਕਾ ਕੇ ਵੜਾਵਾਂਗੇ ਕੋਸ਼ਿਸ਼ ਇਹ ਹੀ ਆ ਕਿ ਪੂਰੀ ਪੱਕੀ ਫਸਲ ਹੀ ਲਿਆਵਾਂਗੇ ਪਰ ਜਿਹੜੀ ਪੱਕੀ ਵੀ ਆਈ ਆ ਪਿਛਲੇ ਸਾਲ ਨਾਲੋਂ ਉਹਦਾ ਰੇਟ ਬਹੁਤ ਘਟ ਰਿਹਾ ਜੀ ਸੋ ਕਿਸਾਨ ਹੋਰ ਵੀ ਇੱਥੇ ਪਹੁੰਚਣ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕਿਸਾਨ ਵੀਰ ਜਿੰਨੇ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਪੱਕੀ ਫਸਲ ਲੈ ਕੇ ਆਣ ਤਾਂ ਕਿ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਧੱਕਾਮਾਨਾ ਨਾ ਕਰਨਾ ਪਵੇ ਤੇ ਸਾਨੂੰ ਵੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਿਆ ਆਪਾਂ ਗੱਲਬਾਤ ਕਰਦੇ ਆ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਬਲਦੇਵ ਸਿੰਘ ਜੀ ਬਲਦੇਵ ਸਿੰਘ ਜੀ ਕੀ ਲੈ ਕੇ ਆਏ ਤੁਸੀਂ ਸਾਡੇ ਅਸੀਂ 15009 ਲੈ ਕੇ ਆਏ ਜੀ ਅੱਜ ਫਿਰ ਸ਼ੁਰੂਆਤ ਕੀਤੀ ਗਈ ਹੈ ਹਾਂ ਜੀ ਜੀ ਸੋ ਕਿਦਾਂ ਦਾ ਲੱਗਿਆ ਕਿ ਰੇਂਜਮੈਂਟ ਕਿਦਾਂ ਦੇ ਨੇ ਆਪ ਕੀ ਇਹਦੇ ਵਧੀਆ ਜੀ ਵਧੀਆ ਸੋ ਰੇਟ ਕੀ ਮਿਲਿਆ ਫਿਰ ਤੁਹਾਨੂੰ ਰੇਟ ਇਹਦਾ 3100 ਰੁਪਏ ਲੱਗਾ ਜੀ ਵੱਧ ਦਾ ਕਿ ਘਟ ਆਇਆ ਸਾਰ ਪਿਛਲੇ ਸਾਲ ਨਾਲੋਂ 7-800 ਰੁਪਏ ਘੱਟ ਪਰ ਫਿਰ ਵੀ ਸੰਤੁਸ਼ਟੀ ਹੈ ਨਹੀਂ ਵਧੀਆ ਜੀ ਕੋਈ ਨਹੀਂ ਸੋ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਜਿਹੜੇ ਕਿਸਾਨ ਵੀਰ ਹੋਰ ਪਹੁੰਚਣਗੇ ਤੇ ਮੈਸੇਜ ਇਹ ਹੈ ਵੀ ਪਕਾ ਕੇ ਵੜਾ ਕੇ ਲਿਆਓ ਜੀ ਤੇ ਜਿਆਦਾ ਬਾਸਮਤੀ ਵਾਲੇ ਬੰਦੇ ਨੇ ਖਸਾਨਾ ਨਾ ਹੋਣਾ ਚਾਹੀਦਾ ਪਤਾ ਪਾਣੀ ਘੱਟ ਲਿੰਦੀ ਹੈ ਜੀ ਤੇ ਕੁਟਾਮ ਵਾਲੀ ਜਿੱਲੀ ਹੋ ਗਈ ਹੈ ਅਸੀਂ ਬਾਸਮਤੀ ਕਸਤ ਕਰਨੇ ਆ ਸਾਬ ਜੀ ਜੀ ਅਸਾ ਬਾਸਮਤੀ ਦੀ ਕਰਦੇ ਹੁੰਦੇ ਸੀ ਪਰਮਲ ਦੋਨੇ ਨਿਕਲ ਜਾਂਦੇ ਇਹਦੇ ਚ ਮੁਨਾਫਾ ਫਿਰ ਸਹੀ ਹੋ ਜਾਂਦਾ ਹਾਂ ਚਲੋ ਮੁਨਾਫਾ ਤੇ ਹੈਗਾ ਹੀ ਚਲੋ ਹਰ ਇੱਕ ਚੀਜ਼ੇ ਨੇ ਮਤ ਕਰਨੀ ਉਹ ਮੁਨਾਫੇ ਵਾਸਤੇ ਕਰਦਾ ਜੀ ਜੀ ਰੀਵ ਟਾਈਮ ਨਾਲ ਕੜੀਗਲੀ ਹੋ ਗਈ ਪਰ ਕਿਤੇ ਨਾ ਕਿਤੇ ਖੁਸ਼ ਲੱਗਦੇ ਕਿ ਰੇਟ ਵੀ ਵਧੀਆ ਮਿਲ ਗਿਆ ਪਰ ਕਿਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ ਉਹ ਇੱਕ ਵਾਰੀ ਸਬਜ਼ੀ ਬੀਜਣੀ ਵਿੱਚ ਜੀ ਹਾਂ ਅੱਛਾ ਜੀ ਸੋ ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਖੁਸ਼ ਨੇ ਉਹ ਕਹਿੰਦੇ ਨੇ ਕਿ ਰੇਟ ਘਟ ਪਿਛਲੇ ਸਾਲ ਨਾਲੋਂ ਹੋਇਆ ਏ ਪਰ ਫਿਰ ਵੀ ਜਿਹੜਾ ਪੈਦੇਚ ਨਹੀਂ ਕਹਿੰਦੇ ਨੇ ਕਿ ਆਪਾਂ ਖੁਸ਼ ਆ ਉਹਨਾਂ ਨੇ ਬੇਨਤੀ ਕੀਤੀ ਏ ਕਿ ਜਿਹੜਾ ਝੋਨਾ ਏ ਵਾਸਮਤੀ ਏ ਜਿਹੜੇ ਨੂੰ ਪਕਾ ਕੇ ਲਿਓ ਆਪਣੀ ਫਸਲ ਤਾਂ ਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦੇ ਕੱਦਾ ਸਾਹਮਣਾ ਨਾ ਕਰਨਾ ਪਵੇ। ਸੋ ਵੀਡੀਓ ਨੂੰ ਵੱਤਵਾ ਸ਼ੇਅਰ ਕਰੋ ਕੈਮਰਾ ਪਰਸਨ ਪਵਨ ਅਗਰ왈 ਦਰ ਲੱਕੀ ਰਾਜਪੂਤ ਪਟਿਆਲਾ।